ਆਲ ਟੂ ਨਿਊਜ਼ ਚੈਨਲ ਦੇ ਵੇ ਤੁਹਾਡਾ ਸਵਾਗਤ ਬਟਾਲਾ ਚ ਅਮਰਸਾ ਰੋਡ ਤੇ ਸਟੀਲ ਇੰਡਸਟਰੀ ਚ ਲੱਗੀ ਪਿਆ ਨਾ ਕੱਗ ਲੱਖਾਂ ਦਾ ਹੋਇਆ ਨੁਕਸਾਨ ਏਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਬਟਾਲਾ ਚ ਅਮਰਸਾ ਰੋਡ ਤੇ ਮੌਜੂਦ ਸਵਾਤੀ ਸਟੀਲ ਇੰਡਸਟਰੀ ਅੰਦਰ ਅਚਾਨਕ ਪਿਆ ਨਾ ਕੱਗ ਲੱਗ ਗਈ ਇੰਡਸਟਰੀ ਅੰਦਰ ਪਏ ਤੇਲ ਦੇ ਟੈਂਕਰ ਜਿਸ ਵਿੱਚ 6000 ਲੀਟਰ ਤੇਲ ਸੀ ਨੂੰ ਅੱਗ ਪੈਣ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਵੱਲੋਂ ਉਸ ਕਾਬੂ ਪਾਇਆ ਗਿਆ ਸੁਣੋ ਇਸੋ ਤੇ ਫਾਇਰ ਅਫਸਰ ਤੇ ਇੰਡਸਟਰੀ ਦੇ ਮਾਲਕ surinder pal ਦਾ ਕੀ ਕਹਿਣਾ ਹੈ ਤੁਸੀਂ ਦੇਖ ਰਹੇ ਹੋ all too news ਲਈ jaswinder bedi batala ji ਇਹ ਵਿਸ਼ੇਸ਼ ਰਿਪੋਰਟ ਮੈਂ ओंकार ਸਿੰਘ ਸਬ ਫਾਇਰ ਅਫਸਰ ਬਟਾਲਾ ਜੀ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਦਿੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਯਾਰ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲੈ ਜਾਣੀਆਂ ਹੋਣ ਤਾਂ ਉੱਥੇ 15-20 ਮਿੰਟ ਖਰਾਬ ਹੋ ਜਾਂਦੇ ਆ ਮੌਕੇ ਤੇ ਪਹੁੰਚੇ ਮੌਕੇ ਤੇ ਕੀ ਲੱਗਿਆ ਨਾ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਬੱਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕ ਹੋੜ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ तकरीबन 20 ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ ਮੇਰਾ सुरेंद्र لال ਆ ਜੀ ਕਿੰਡਰਵਾਲ ਜੀ ਕਿਸ ਨਾਮ ਤੇ ਵੇਦਕ੍ਰਿਸ਼ਤੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬੰਦਾ ਯੀਐਸਸੀ ਐਕਟੀਵਿਟੀਜ਼ ਜਿਹੜੀ ਮਾਲ ਬਣਾਉਣੇ ਰੇਲਵੇ ਟ੍ਰੈਕ ਆਈਟਮਸ ਉਹ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ ਚਲਦੇ ਅੱਗ ਲੱਗ ਗਈ ਕੁੰਚਿੰਗ ਆਇਲ ਕੁਝ ਉਹ ਗੱਲ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਵਾਲਾ ਉਸੇ ਕਮ ਉਹ ਚ ਪੈਂਦਾ ਉਹ ਬਣਾ 6000 ਤੋਂ ਵੱਧ ਹੀ ਪੈਂਦਾ ਸਾਰਾ ਸੜ ਗਿਆ ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜੇ ਡਰਮ ਪੈਂਦੇ ਨੇ ਇੱਕ ਜੇ ਕੌਸੇ ਕਮ ਇਹਦਾ ਮਤਲਬ 1.5 ਲੱਖ ਰੁਪਏ ਦਾ ਕਮ ਸੇ ਕਮ ਤੇ ਇਹ ਲਾ ਜਿਹੜਾ ਸੜ ਗਿਆ ਸਾਨੂੰ ਅਸੈਸਮੈਂਟ ਕਰਨੇ ਪਏ ਦਿਨਾਂ ਸੜੇ ਲੋਕ ਤੋਂ ਬਾਲ ਨਾ ਜਾਏ ਜਾਂ ਲੋਕਾਂ ਦੇ ਵੇਖਿਆ ਲੋਕਾਂ ਦੇ ਥੀ ਹਾਂਜੀ ਲੋਕ ਦਾ ਕੀ ਕੰਮ ਆ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਬੰਦਾ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਉਹ ਦੀ ਗੱਜਾ ਤਾਂ ਨਹੀਂ